ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਗਰਵਾਲੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ ਵੀਰ ਜਿੰਦੇ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਕਾਫੀ ਟਾਈਮ ਤੋਂ ਪਸ਼ੂ ਵਪਾਰ ਦਾ ਕੰਮ ਜਿਹੜਾ ਦੋਸਤੋ ਵੀਰ ਕਰਦੇ ਆ ਰਹੇ ਨੇ। ਤੇ ਅੱਜ ਫਿਲਹਾਲ ਪੰਜ ਨਗ ਹੋਣਗੇ, ਵਹਿੜਾਂ ਹੋਣਗੀਆਂ। ਸਾਰਿਆਂ ਦੀ ਡਿਟੇਲ ਜਿਹੜੀ ਆ ਦੋਸਤੋ ਕੱਲੀ ਕੱਲੀ ਵਹਿੜ ਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਜਿਹੜੇ ਕੁਝ ਨਵੇਂ ਫਾਰਮਰ ਵੀਰ ਨੇ ਆਪਣੇ ਇਸ ਚੈਨਲ ਦੇ ਉੱਪਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਵੀ ਰਿਕਵੈਸਟ ਹੈ ਦੋਸਤੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਜਿਹੜਾ ਤੁਸੀਂ ਪ੍ਰੈਸ ਕਰ ਲਿਆ ਕਰੋ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਜਿਹੜੀਆਂ ਤੁਹਾਨੂੰ ਰੋਜ਼ ਦੀਆਂ ਮਿਲ ਸਕਣ। ਸਭ ਤੋਂ ਪਹਿਲਾਂ ਅੱਜ 30 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਦੋਸਤੋ 4 ਵਜੇ ਦਾ ਸਮਾਂ ਹੈਗਾ। ਪਸ਼ੂ ਜਿੰਨੇ ਵੀ ਦਿਖਾਵਾਂਗੇ, ਨਗ ਜਿੰਨੇ ਵੀ ਹੋਣਗੇ ਦੋਸਤੋ ਸਾਰੇ ਸੂਏ ਸਵਾਏ ਹੋਣਗੇ, ਨਾਲ ਬੱਚੇ ਹੋਣਗੇ। ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੂਏ ਪਸ਼ੂ ਦੀ ਜਿਹੜੀ ਦੋਸਤੋ ਤਸੱਲੀ ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ। ਠੀਕ ਆ। ਅੱਜ HF ਜਿਹੜੀਆਂ ਵਹਿੜਾਂ ਨੇ ਦੋਸਤੋ ਜ਼ਿਆਦੀਆਂ ਪਿਓਰ ਦੇ ਵਿੱਚ ਕੋਈ ਇੱਕ ਦੋ ਨਗ ਹੋਣਗੇ, ਬਾਕੀ ਕੁਝ ਕੁ ਤਿੰਨ ਕੁ ਨਗ ਜਿਹੜੇ ਦੋਸਤੋ ਕ੍ਰੋਸ ਅੰਗ ਦੇ ਵਿੱਚ ਹੋਣਗੇ। ਆਓ ਕਰਦੇ ਹਾਂ ਗੱਲਬਾਤ ਵੀਰ ਜਿੰਦੇ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ। ਸੋ ਵੀਡੀਓ ਨੂੰ ਜਿਹੜਾ ਦੋਸਤੋ ਤੁਸੀਂ ਐਂਡ ਤੱਕ ਦੇਖ ਲਿਓ, ਜਾਂ ਪੂਰੀ ਇਨਫੋਰਮੇਸ਼ਨ ਜਿਹੜੀ ਆ ਇਹਨਾਂ ਵਹਿੜਾਂ ਦੇ ਰਿਗਾਰਡਿੰਗ ਆਪਾਂ ਤੁਹਾਨੂੰ ਦੱਸਣੀ ਆ, ਉਹ ਜਿਹੜੀ ਸਮਝ ਵਿੱਚ ਆ ਸਕੇ। ਅੱਜ ਵੀਰ ਜਿੰਦੇ ਨੇ ਬਿਲਕੁਲ ਫੁਲਕਾਰੀਆਂ ਫੁਲਕੂਰੀਆਂ ਪਾ ਕੇ ਓਕੇ ਕਰਤਾ ਕੰਮ।
ਹਾਂਜੀ ਹਾਂਜੀ।
ਜਿੰਦੇ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਘੈਂਟ ਕੰਮ?
ਉਹ ਵਧੀਆ ਵੀਰ ਜੀ, ਵਧੀਆ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਤੇ ਬਾਈ ਬੜੇ ਵੱਡੇ ਕੱਦ ਕਾਠ ਦੇ ਵਿੱਚ ਆ ਵੀ, ਜਿੱਡਾ ਕਿ ਮੈਨੂੰ ਲੱਗਦਾ ਤੇਰਾ ਰੱਬ ਨੇ ਸੁੱਖ ਨਾਲ ਵੀ ਵੱਡਾ ਉੱਚਾ ਕੱਦ ਆ, ਵੀ ਓਡੀ ਵਹਿੜ ਆਪਾਂ ਲੈ ਕੇ ਖੜੀ ਕਰਤੀ ਅੱਜ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਕੱਦ ਕਾਠ ਹੀ ਪੂਰਾ ਵੱਡਾ ਦੋਸਤੋ, HF ਦੀ ਪਿਓਰ ਵਹਿੜ ਜਾਪਦੀ ਆ। ਪੂਰੀ ਗੱਲਬਾਤ ਕਰਦੇ ਆ। ਜਿੰਦੇ ਬਾਈ, ਅੱਜ ਨਗ ਪੰਜ ਨੇ?
ਵੀਰ ਜੀ ਆਪਣੇ ਕੋਲ ਚਾਰ ਜੇ, ਦੋ ਸੂਈਆਂ ਜੇ, ਇੱਕ ਗੱਭਣ ਤਿਆਰ ਆ, ਕੋਈ 2-4 ਦਿਨ ਲੈ ਜੂ, ਇੱਕ ਤੋਕੜ ਗੱਭਣ ਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਇੱਕ ਤੋਕੜ ਗੱਭਣ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਚਾਰ ਨਗ ਸੂਏ ਸਵਾਏ ਆ, ਬੱਚੇ ਨਾਲ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਪਹਿਲੇ ਨੰਬਰ ਤੇ ਜਿੰਦੇ ਵੀਰ ਆ ਜਿਹੜੀ ਵਹਿੜ ਆ ਗਈ HF pure ਹੀ ਆ ਗਈ ਹੈ।
ਹਾਂਜੀ ਹਾਂਜੀ ਵੀਰ ਜੀ।
ਕੀ ਡਿਟੇਲ ਹੈ ਵੀਰ ਇਹਦੀ?
ਵੀਰ ਜੀ ਇਹਦੇ ਕੋਲ 20 ਤੋਂ ਪਲੱਸ ਦੁੱਧ ਹੋਊਗਾ।
ਹਾਂਜੀ
ਕੋਈ ਕੰਡਾ ਲੈ ਆਵੇ, ਕੋਈ ਲੀਟਰ ਨਾ ਮਿਲੇ, ਪਾਣੀ ਵਾਲਾ ਦੁੱਧ ਇਹਦੇ ਕੋਲ 20 ਕਿਲੋ ਹੋਊਗਾ ਬੱਚੀ ਕੋਲ।
ਹਾਂਜੀ। ਠੀਕ ਹੈ ਜੀ।
ਹਾਂਜੀ।
ਮਤਲਬ ਕਿ ਐਨ ਠੰਡਾ ਕਰਕੇ ਬਾਲਟੀਆਂ ਤੋਂ ਦੋ ਤਿੰਨ ਵਾਰੀ ਲੱਤਾਂ ਮਾਰ ਕੇ।
ਹਾਂ ਠੰਡਾ ਕਰਕੇ ਵੀਰ ਜੀ। ਬਖਾਲਾ ਵੀਰ ਜੀ ਇਹਦੇ ਕੋਲ 24 ਦਾ ਹੋ ਜੇ, 23 ਦਾ ਹੋ ਜੇ, ਜਿਹੜਾ ਠੰਡਾ ਦੁੱਧ ਆ 20 ਕਿਲੋ ਵੀਰ ਜੀ।
ਹਾਂਜੀ, 20 ਕਿਲੋ ਆ ਜੀ।
ਹਾਂਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਵੀਰ ਜੀ ਇਹਨੂੰ ਕੋਈ 25 ਕੁ ਦਿਨ ਹੋ ਗਏ ਜੀ।
25 ਦਿਨ ਆ। ਸੂਆ ਦੂਜਾ ਹੀ ਹੈ ਜੀ?
ਹਾਂਜੀ। ਸੂਆ ਵੀਰ ਜੀ ਇਹਦਾ ਪਹਿਲਾ ਜੇ, ਮੂੰਹੋਂ ਚਾਰ ਦੰਦ ਆ ਜੀ।
ਮੂੰਹ ਚੌਗੀ ਆ, ਚਾਰ ਦੰਦ ਵੱਛੀ ਤੁਹਾਨੂੰ ਦੋਸਤੋ ਵਿਖਾਉਣ ਡਿਆ।
ਹਾਂਜੀ।
ਤਾਂ ਥੱਲੇ ਥੱਲੇ ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛੀ ਹੈ ਵੀਰ ਜੀ।
ਵੱਛੀ ਹੈ, ਆਪ ਵੱਛੀ ਹੈ ਦੋਸਤੋ, ਮਗਰ ਵੀ ਵੱਛੀ ਆ ਤੇ ਵੱਛੀ ਵੀ ਆ ਜਿਹੜੀ ਮਗਰ ਹੈਗੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਕੱਦ ਕਾਠ ਤੁਸੀਂ ਵੇਖੋਗੇ ਦੋਸਤੋ, ਲੱਤਾਂ ਤੋਂ ਲੈ ਕੇ ਸਟਾਰਟ ਕਰੀਏ ਨਾ ਤਾਂ ਨੂੰ ਤੇ ਕੱਦ ਕਾਠ ਹੀ ਬਹੁਤ ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ। ਫੁੱਲ ਹਾਈਟ ਆ ਵੀ ਜਿਵੇਂ ਆਪਾਂ ਫਾਰਮ ਵਾਲੀਆਂ ਵਹਿੜਾਂ ਨਾਰਮਲੀ ਦੇਖਦੇ ਆ। ਤੇ ਅਡਰ ਦੀ ਕੁਆਲਿਟੀ ਕਾਫੀ ਵੇਖੋਗੇ, ਭਾਰ ਜਿਹੜਾ ਹੈਗਾ ਦੋਸਤੋ ਬੈਕ ਸਾਈਡ ਤੋਂ ਵੀ ਪੂਰਾ, ਤੇ ਥਣ ਥੁਣ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਜਦੋਂ ਆਪਾਂ ਤੁਹਾਨੂੰ ਬਾਹਰ ਖੋਲ ਕੇ ਤੋੜ ਕੇ ਦਿਖਾਈ ਤਾਂ ਤੁਹਾਨੂੰ ਜਿਹੜੀ ਵਧੇਰੇ ਜਿਹੜੀ ਸਮਝ ਆ ਜਾਊਗੀ। ਠੀਕ ਹੈ ਜੀ। ਤੇ ਬਾਕੀ ਥਣ ਥੁਣ ਬਹੁਤ ਵਧੀਆ ਚੰਗਾ ਉੱਚ ਕੁਆਲਿਟੀ ਦਾ ਜਿਹੜਾ ਥਣ ਲੱਗਾ।
ਹਲੋ
ਤੇ 20 ਲੀਟਰ ਦੀ ਜਿਹੜੀ ਆ ਦੋਸਤੋ ਕਪੈਸਿਟੀ ਆ, ਜਿਹੜਾ ਠੰਡਾ ਕਰਕੇ ਦੁੱਧ ਆ 22-23 ਲੀਟਰ ਜਿਹੜਾ ਵੀਰਾਂ ਦਾ ਵੀ ਝੱਗ ਵਾਲਾ ਹੋਵੇ। ਤੇ ਬੱਚਾ ਜਿਹੜਾ ਜਿੰਦੇ ਬਾਈ ਇਹਦੇ ਮਗਰ ਜਿਹੜੀ ਵੱਛੀ ਉਹ ਵਿਖਾਓ ਮੈਂ।
ਆ ਬੈਠੀ ਹੈ ਵੀਰ ਜੀ ਵੱਛੀ।
ਆਹ ਬੈਠੀ ਮਗਰ, ਠੀਕ ਹੈ। ਆਹ ਵੱਛੀ ਹੈ, ਵੱਛੀ ਪੂਰੀ ਪਲੀ ਪਲਾਈ ਹੈ। 22 ਤੋਂ 25 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ। ਤੇ ਵੱਛੀ ਆ ਮਗਰ, ਬੱਚਾ ਜਿਹੜਾ ਵੱਛੀ ਆ। ਤੇ ਬਾਕੀ ਦੁੱਧ ਧਾਰ ਥਣਾਂ ਦੀ ਬਿਲਕੁਲ ਜੀ ਓਕੇ ਆ।
ਵੀਰ ਜੀ ਐ ਸਾਫ ਆ ਜੀ।
ਵਰਾ ਭਰੂ ਚੰਗਾ ਨਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇੱਕ ਪਾਸੇ ਦੋਵਾਂ ਪਾਸੇ ਬਹਿ ਕੇ ਵੇਖ ਚਵਾਈ ਕਰ ਲਈਦੀ ਹੈ।
ਮੈਂ ਜਿੱਦਾਂ ਮਰਜ਼ੀ ਭਾਵੇਂ ਇਧਰੋਂ ਵੀ ਵੜ ਕੇ ਬੰਦਾ ਭਾਵੇਂ ਪਰਲੇ ਪਾਰ ਚੱਲ ਜੇ, ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ।
ਲਓ ਵੀ ਆਹ ਕਰੋ ਗੱਲ।
ਹਾਂਜੀ ਬਾਈ ਜੀ, ਹਾਂਜੀ। ਠੰਡੀ ਬਹੁਤ, ਜਿੱਥੇ ਲੱਤਾਂ ਗੜਤੀਆਂ ਕਰਮ ਵਾਲੀ ਨੇ, ਭਾਵੇਂ ਚੁੱਕ ਕੇ ਲੱਤਾਂ ਗਾਂਹ ਪਛਾਂ ਕਰੀ ਜਾਓ।
ਲੈ ਬਈ ਲੱਤ ਨਹੀਂ ਪੁੱਟਦੀ ਇਹਦੇ ਹੈ।
ਨਹੀਂ ਨਹੀਂ, ਜਿੱਥੇ ਗੜਤੀ ਹੈ ਵੀਰ ਜੀ, ਜਿੱਥੇ ਮਰਜ਼ੀ ਗੜ ਦੋ ਸ਼ੀਲ ਲਾ।
ਲੈ
ਕੋਈ ਇਹ ਥੋੜਾ ਵੀ ਕੋਈ ਭੱਜ ਕੇ ਟੱਪ ਜੂਗੀ ਕੋਈ ਉਹ।
ਠੀਕ। ਇਹ ਸੀਲ ਸਾਊ ਪੁਣਾ ਕਦੇ ਕਦੇ ਪਸ਼ੂ ਦੇ ਵਿੱਚ ਹੁੰਦਾ।
ਬੜਾ ਜੀ ਬੜਾ ਵੀ ਜੀ।
ਆਹ ਵੇਖੋ, ਲੈ ਵੀ ਜਿੰਦੇ ਵੀਰ ਖੋਲ ਕੇ ਦਿਖਾ ਦਈਏ ਵੀ ਤੋੜ ਕੇ।
ਲਓ ਵੀਰ ਜੀ ਵਾਹ।
ਵੱਛੀ ਕਮਾਲ ਦੀ ਹੈ ਦੋਸਤੋ। ਤਸੱਲੀ ਤਾਂ ਥੋੜੀ ਜਿਹੀ ਵੱਧ ਕਰਾਉਣੇ ਪਏ ਆ ਵੀ ਕਿਸੇ ਵੀਰ ਨੂੰ ਲੱਗੇ ਨਾ ਵੀ ਕੋਈ ਛੜਾਕਲ ਜਿਹਾ ਪਸ਼ੂ ਨਹੀਂਗਾ, ਵੀ ਠੰਡੀ ਧੀਰੀ ਆ, ਕਿਉਂਕਿ ਜਾਤ ਵਿੱਚ ਪੂਰੀ ਆ, ਬਰੀਡ ਵਾਲੀ ਆ। ਵੀ ਨਾਰਮਲੀ ਜਿਹੜੇ ਵੀਰ HF ਵਹਿੜਾਂ ਦੇ ਉੱਪਰ ਕੰਮ ਕਰਦੇ ਆ ਉਹਨਾਂ ਨੂੰ ਸਮਝ ਆ ਜਾਣੀ ਹੈ ਵੀ ਵਾਕਈ ਕਿਸੇ ਬਰੀਡ ਦੀ ਮਾਲਕਣ ਆ, ਚੰਗੀ ਬਰੀਡ ਦੀ ਆ, ਚੰਗੇ ਸੀਮਨ ਦੀ ਆ। ਬੱਚੇ ਪਿੱਛੇ ਹੋਰ ਵੀ ਆ ਵਹਿੜਾਂ ਦੇ, ਉਹ ਵੀ ਤੁਹਾਨੂੰ ਵਿਖਾਵਾਂਗੇ, ਚੰਗੇ ਚੰਗੇ ਸੀਮਨ ਦੇ ਬੱਚੇ ਨਜ਼ਰ ਆਉਣਗੇ। ਆਜੋ ਜੀ। ਠੀਕ ਆ। ਬਾਕੀ ਫੈਸ਼ਨ ਫੂਸ਼ਨ ਜਿਹੜਾ ਪੂਰਾ ਦੋਸਤੋ, ਟੌਰ ਟੱਪਾ ਜਿਹੜਾ, ਟੌਰ ਟੱਪਾ ਆਪਾਂ ਗੱਲ ਕਰ ਲਈਏ ਵੀ ਵਹਿੜ ਦੇ ਵਿੱਚ ਪੂਰਾ ਹੈ, ਠੀਕ ਆ। ਤੇ ਬਾਈ ਜਿੰਦੇ ਉਹ ਇੱਕ ਕਹਿ ਨਹੀਂ ਦਿੰਦੇ ਵੀ ਉਹ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਵੀ ਇਹ ਫੁਲਕਾਰੀ ਐਵੇਂ ਨਹੀਂ ਪਾਈ ਗਈ, ਇਹ ਕੋਈ ਗੱਲ ਆ ਵਹਿੜ ਦੇ ਵਿੱਚ ਤਾਂ ਪਾਈ ਆ।
ਹਾਂਜੀ ਹਾਂਜੀ, ਕੋਈ ਗੱਲਬਾਤ ਕਰਕੇ
ਹੈ
ਆਹ ਡੱਕਦੀ ਆ ਨਾ ਵੀਰ ਜੀ, ਜਿੱਦਾਂ ਮਰਜ਼ੀ ਵੜ ਜਾਓ, ਲੱਤ ਪੁੱਟ ਜੇ ਵੱਛੀ ਭੱਜੇ ਬਾਜ਼ਾਰ ਦੇ ਵਿੱਚ ਤਾਂ ਤੱਕ,
ਆ ਲੈ ਵੀ ਠੀਕ ਆ।
ਜਿੱਥੇ ਗੜਤੀਆਂ ਲੱਤਾਂ ਗੜਤੀਆਂ।
ਹਾਂ, ਬਹੁਤ ਸੀਲ ਸਲੱਗ ਜਿਹੜੀ ਵਹਿੜ ਆ ਦੋਸਤੋ। ਆਹ ਵੇਖੋ, ਹਰ ਪਾਸਿਓਂ ਤੁਸੀਂ ਤਸੱਲੀ ਕਰੋ ਤੇ ਆਹ ਕਰੋ ਤਸੱਲੀ ਤੁਸੀਂ ਬਹਿਣੀ ਵਾਲੇ ਪਾਸਿਓਂ, ਉਲਟ ਬਹਿਣੀ ਵਾਲੇ ਪਾਸਿਓਂ। ਥਣ ਥੁਣ ਦੀ ਸ਼ੇਪ ਬਹੁਤ ਚੰਗੀ ਹੈ।
ਹਾਂਜੀ ਹਾਂਜੀ। ਇੱਕ ਸੰਧੂ ਸਾਹਿਬ ਵੀਰ ਪੁੱਛਦੇ ਕੋਈ ਨਵੇਂ ਜਿਹੜੇ ਵੀ ਕੰਮ ਸ਼ੁਰੂ ਕਰਦੇ ਆ ਨਾ, ਉਹ ਪੁੱਛਦੇ ਵੀ ਡੰਗਰ ਥਣਾਂ 'ਚ ਕਿਉਂ ਆ ਜਾਂਦਾ?
ਹੂੰ ਹੂੰ
ਜਦੋਂ ਆਪਾਂ ਇਹਨਾਂ ਨੂੰ ਨਹਾਉਣੇ ਆ ਨਾ ਸੰਧੂ ਸਾਹਿਬ, ਜੋ ਮਾਰੀਦਾ ਸ਼ੈਂਪੂ ਸ਼ੂਪੂ ਮਾਰਨਾ, ਬੁਰਸ਼ ਮਾਰਨਾ, ਹੱਥ ਪੱਲਾ ਮਾਰਨਾ, ਫਿਰ ਡੰਗਰ ਪਸਮ ਜਾਂਦਾ।
ਆਹ ਹੱਥ ਪੱਲਾ ਵੱਜ ਜਾਂਦਾ ਜੀ ਉੱਥੇ।
ਮੱਝ ਜੇ ਘੱਟ ਘੱਟ ਪਸਮਦੀ ਆ, ਵੈੜ ਥਣਾਂ 'ਚ ਆ ਜਾਂਦੀ ਆ।
ਹਾਂ ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂਜੀ। ਤੇ ਦੰਦ ਆਪਾਂ ਵਿਖਾ ਦਈਏ।
ਆ ਦਿਖਾ ਦਿਓ ਜੀ ਜੇ ਆਹ ਲਗਾ। ਆਹ ਵੇਖੋ ਦੋਸਤੋ, ਠੀਕ ਹੈ, ਚਾਰ ਦੰਦ ਆ ਤੇ ਛਿੱਗੇ ਦੰਦ ਹਜੇ ਮਤਲਬ ਕਿ ਡਿੱਗੇ ਆ ਪਰ ਹਜੇ ਚੱਕੇ ਨਹੀਂ ਗਏ ਵਿੱਚੋਂ ਨਾ, ਹਜੇ ਚੱਕੇ ਆ।
ਚੱਕੇ ਨਹੀਂ ਵੀਰ ਜੀ, ਇਧਰੋਂ ਇਧਰਲਾ ਡੇ ਪਿਆ, ਇਧਰੋਂ ਚੱਕਣਾ ਜੇ
ਠੀਕ ਆ ਜੀ। ਇਧਰਲਾ ਹਜੇ ਦੋਸਤੋ ਡਿੱਗਿਆ ਨਹੀਂਗਾ, ਇਧਰਲਾ ਛਿੱਗਾ ਦੰਦ ਹਜੇ ਹੈਗਾ, ਬਿਲਕੁਲ ਦੁੱਧ ਦੰਦ ਆ।
ਇਹ ਹੈਗਾ।
ਤੇ ਆਹ ਵੇਖੋ ਤੁਸੀਂ, ਆਹ ਦੰਦ ਕੱਢ ਲਿਆ ਇੱਕ, ਠੀਕ ਆ।
ਹਾਂਜੀ।
ਆਹ ਦੰਦ ਮਾੜਾ ਮਾੜਾ ਪੁੱਟਣ ਡਈ ਆ, ਹਜੇ ਵਿੱਚੋਂ ਨਿਕਲਿਆ ਨਹੀਂ ਚੰਗੀ ਤਰ੍ਹਾਂ, ਠੀਕ ਆ। ਚਾਰ ਦੰਦ ਤੁਸੀਂ
ਤੇ ਖੜ ਗਈ ਜੇ ਭਾਵੇਂ ਇਦਾਂ ਲੈ ਕੇ ਘੰਟਾ ਖੜੀ ਰਹੀ।
ਲੈ ਵੀ ਹੈ।
ਕਰੋ ਚੈੱਕ ਵੀ, ਠੀਕ ਆ ਜੀ। ਚਾਰ ਦੰਦ ਸਥਾਈ ਆ ਦੋਸਤੋ, ਚੌਗੀ ਆ, ਵੱਛੀ ਕਮਾਲ ਦੀ ਆ, ਠੀਕ ਆ।
ਹਾਂਜੀ।
ਜ਼ਰੂਰ ਤੁਸੀਂ ਖਰੀਦ ਸਕਦੇ ਹੋ ਜਿਹੜੇ ਵੀਰ ਨੇ ਕਿ ਸ਼ੌਂਕ ਪਗਾਉਣਾ, ਬਰੀਡ ਦੀ ਵੱਛੀ ਲੱਭ ਰਹੇ ਹੋ, ਠੀਕ ਆ। ਆਹ ਦੇਖੋ ਜੀ, ਠੀਕ ਆ। ਅੱਛਾ ਜਿੰਦੇ ਵੀਰ, ਕੀ ਡਿਮਾਂਡ ਫਿਰ ਇਹਦੀ?
ਡਿਮਾਂਡ ਇਹਦੀ ਵੀ ਜੀ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਕੋਈ ਜ਼ਿਆਦਾ ਵੱਡਾ ਤਾਂ ਨਹੀਂ ਗਾ ਹੋਊਗਾ, ਜੈਨੂਅਨ ਜਿਹਾ ਹੀ ਆ, ਹਰ ਇੱਕ ਫਾਰਮਰ ਦੀ ਪਹੁੰਚ ਵਿੱਚ ਹੈ ਨਾ, ਠੀਕ ਹੈ।
ਨਹੀਂ ਨਹੀਂ, ਕੋਈ ਨਹੀਂ ਨਹੀਂ, ਜਨਮਨ ਜੇ ਜੀ। ਹਾਂਜੀ ਹਾਂਜੀ ਹਾਂਜੀ।
ਮੁੱਲ ਜਿਹੜਾ ਇੱਕ ਦੋਸਤੋ ਖਾਸੇ ਤੌਰ ਤੇ ਵੀਰਾਂ ਦਾ ਵੀ ਆਪਾਂ ਜਿਹੜਾ ਰੇਟ ਆ ਫੋਨ ਤੇ ਕਰ ਲਾਂਗੇ, ਠੀਕ ਆ। ਕੋਈ ਵੱਡਾ ਮੁੱਲ ਬਾਹਲਾ ਨਹੀਂ ਹੁੰਦਾ ਹੈਗਾ। ਬਾਕੀ ਤੁਸੀਂ ਇੱਕ ਵਾਰੀ ਚਵਾਈ ਜ਼ਰੂਰ ਕਰ ਲਿਓ, ਸੈਟੀਸਫਾਈ ਹੋਏ ਜਿੰਨਾ ਦੱਸਿਆ ਗਿਆ ਤਸੱਲੀ ਨਾਲ ਜਿਹੜੀ ਤੁਸੀਂ ਦੋਸਤੋ।
ਦੁੱਧ ਸੰਧੂ ਸਾਹਿਬ ਵੱਧ ਹੀ ਹੋਊਗਾ, 2 ਕਿਲੋ ਘਟਦਾ ਨੀ।
ਠੀਕ ਆ ਜੀ, ਠੀਕ ਹੈ ਭਰਾ ਜੀ। ਇਸ ਤੋਂ ਬਾਅਦ ਇੱਕ ਅਗਲੀ ਵੈੜ ਦੋਸਤੋ ਦਿਖਾਉਣੇ ਆ, ਦੂਜੇ ਨੰਬਰ ਤੇ ਆ, ਤੇ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਜੀ ਦੂਜਾ ਸੂਆ ਜੀ।
ਦੂਜੇ ਸੂਬੇ ਦੇ ਵਿੱਚ ਆ।
ਹਾਂਜੀ।
ਦਿਨ ਕਿੰਨੇ ਬਾਈ ਜਿੰਦੇ ਹੋ ਗਏ ਇਹਨੂੰ ਵੀਰ?
ਦਿਨ ਇਹਨੂੰ ਕੋਈ 10 ਕੁ ਦਿਨ ਹੋ ਗਏ ਸੂਈ ਨੂੰ ਵੀ ਜੀ।
10 ਕੁ ਦਿਨ ਹੋ ਗਏ ਆ।
ਹਾਂਜੀ।
ਦੁੱਧ ਹਾਜ਼ਰ ਕਿੰਨਾ ਹੁਣ ਥੱਲੇ?
ਦੁੱਧ 14 ਕਿਲੋ ਹੋਊਗਾ ਜੀ।
14 ਕਿਲੋ। ਮਗਰ ਬੱਚਾ ਕੀ ਹੈ ਜੀ?
ਵੱਛੀ ਆ ਗਈ ਵੀਰ ਜੀ ਇਹਦੇ ਮਗਰ।
ਬੱਚੀ ਜਿਹੜੀ ਸੈਂਟਰ 'ਚ ਖੜੀ ਹੈ, ਚੰਗੇ ਸੀਮਨ ਦੀ ਬੱਚੀ ਹੈ ਮਗਰ।
ਹਾਂਜੀ ਹਾਂਜੀ। ਇਹ ਡੈਨਮਾਰਕ ਦੀ ਹੈ ਜੀ।
ਠੀਕ ਹੈ। 14 ਕੁ ਦਿਨ ਦਾ ਸਮਾਂ ਜਿਹੜਾ ਦੱਸਿਆ ਕਿੰਨਾ ਸੀ?
14 ਕੁ ਦਿਨ ਹੋ ਗਏ ਆ, 10 ਕੁ ਦਿਨ ਹੋ ਗਏ ਆ, 14 ਕੁ ਕਿਲੋ ਦੁੱਧ ਹੈਗਾ ਇਹਦੇ ਕੋਲ ਦੁੱਧ।
14 ਕੁ ਦਿਨ ਹੋ ਗਿਆ। 14 ਕੁ ਦਿਨ ਦੇ 10 ਕੁ ਦਿਨ ਆ, 10 ਕੁ ਦਿਨ ਆ, 14 ਕਿਲੋ ਦੁੱਧ ਆ।
ਹਾਂਜੀ। ਨਹੀਂ, 14 ਕਿਲੋ ਦੁੱਧ। ਹਾਂਜੀ ਹਾਂਜੀ
ਦਿਨ 10 ਹੋਏ ਆ ਸੂਈ ਨੂੰ। ਦੂਜਾ ਸੂਆ ਦੋਸਤੋ, 14 ਕਿਲੋ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ ਤੇ ਚਾਰ ਥਾਣਾ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਬੱਚਾ ਜਾਂ ਦੂਜੀ ਤੀਜੀ ਉਹ ਨਹੀਂ ਲੱਗਾਗਾ ਵੀ, ਚਾਰ ਥਾਣਾ ਬਿਲਕੁਲ ਤੇ ਟਾਇਟ ਬਿਲਕੁਲ ਨਿੱਗਰ ਲੇਵਾ, ਫਿਕਸ ਆਰਡਰ।
ਹਾਂਜੀ।
ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਫੀਮੇਲ ਕਾਫ ਆ, ਆਹ ਵੱਛੀ ਆ, ਬਿਲਕੁਲ ਡੈਨਮਾਰਕ ਸੀਮਨ ਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਪੂਛ ਪਾਛ ਤਾਂ ਬਿਲਕੁਲ ਛੋਟੀ ਜੀ ਹੈ। ਆਹ ਕਰੋ ਚੈੱਕ ਜੀ, ਲਓ ਆਹ ਕਰੋ ਚੈੱਕ ਜੀ। ਆਹ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਠੀਕ ਹੈ। ਚੰਗੇ ਇੰਪੋਰਟਡ ਸੀਮਨ ਦੀ ਜਿਹੜੀ ਮਗਰ ਬੱਚੀ ਆ, ਫੀਮੇਲ ਕਾਫ ਆ ਜੀ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਖੋਲ ਕੇ ਬਾਈ ਜਿੰਦੇ ਵੀਰ ਦਿਖਾਓ ਇਹਨੂੰ ਵੀ ਖੋਲ ਕੇ। ਤੇ 14 ਲੀਟਰ ਜਿਹੜਾ ਦੋਸਤੋ ਤੁਸੀਂ ਚਵਾਈ ਕਰਨੀ ਆ, ਕਿਉਂਕਿ ਜਿਸ ਵੀ ਥਾਂ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਾ ਰਹੇ ਆ, ਜੋ ਵੀ ਦੁੱਧ ਦੱਸਿਆ ਜਾਂਦਾ ਮਾਲਕ ਵੱਲੋਂ, ਓਨਰ ਵੱਲੋਂ, ਉਹਦੀ ਚਵਾਈ ਆ, ਉਹਨੂੰ ਬਿਲਕੁਲ ਤਸੱਲੀ ਕਰਨਾ, ਵੈਰੀਫਾਈ ਕਰਨਾ ਤੁਹਾਡਾ ਕਿਸਾਨ ਵੀਰੋ ਕੰਮ ਆ। ਜਿਹੜੇ ਵੀਰ ਨੇ ਵੀ ਖਰੀਦਣੀ ਆ, ਜਿਹੜਾ ਵੀ ਖਰੀਦਦਾਰ ਆਊਗਾ, ਉਹਨੇ ਬਿਲਕੁਲ 14 ਲੀਟਰ ਦੀ ਤੁਸੀਂ ਆਪ ਤਸੱਲੀ ਕਰਨੀ ਹੈ। ਤੇ ਆਹ ਥਣ ਦੀ ਕੁਆਲਿਟੀ ਆ, ਹਵਾਨਾ ਬਿਲਕੁਲ ਤੁਸੀਂ ਵੇਖੋ। ਹਾਂਜੀ, ਜਿੰਦੇ ਬਾਈ, ਟਾਈਮ ਟੂ ਟਾਈਮ ਕਿੰਨੇ ਕੁ ਵਜੇ ਚਵਾਈ ਕਰਦੇ ਆ?
ਇਹ ਵੀਰ ਜੀ ਆਪਣੀ 4 ਵਜੇ ਦੀ ਚਵਾਈ ਹੈ।
4 ਵਜੇ ਮਾਰਨਿੰਗ ਵੀ?
ਹਾਂਜੀ ਹਾਂਜੀ।
ਠੀਕ ਹੈ। 4 ਤੋਂ 4 ਦੀ ਜਿਹੜੀ ਚਵਾਈ ਦੋਸਤੋ ਕਰ ਸਕਦੇ ਹੋ ਤੁਸੀਂ, ਕਿਉਂਕਿ ਟਾਈਮ ਜਿਹੜਾ ਸਵੇਰ ਵੀ ਚਵਾਈ ਆ 4 ਵਜੇ ਕੀਤੀ ਆ, ਹੁਣ ਵੀ ਜਿਹੜਾ ਨੇੜੇ ਤੇੜੇ ਸਮਾਂ ਜਿਹੜਾ 4 ਦਾ ਹੋਇਆ ਪਿਆ ਜੀ। ਲੈ ਜੀ, ਆਹ ਦੇਖੋ ਜੀ, ਠੀਕ ਹੈ।
ਤੁਸੀਂ ਕਿੱਥੇ ਜੇ?
ਆਰਡਰ ਫਿਕਸ ਜਿਹਾ ਆਰਡਰ ਹੈ ਜੀ, ਬਿਲਕੁਲ ਨਾ ਕੰਪੈਕਟ ਆਰਡਰ ਹੈ।
ਥਾਣੇ ਜੇ? ਚਲੋ ਫਿਰ ਮੈਂ ਆ ਗਿਆ।
ਮੁੱਲ ਬਾਈ ਜਿੰਦੇ ਦਾ ਵੀਰ ਕਿੰਨਾ?
ਇਹ ਵੀਰ ਜੀ 55,000 ਦੀ ਵੱਛੀ ਦੇ ਦਾਂ।
55 ਦੀ।
ਹਾਂਜੀ।
ਲੈਣ ਦੇਣ ਹੈ ਜੀ?
ਕੋਈ ਨਹੀਂ, ਮੌਕੇ ਤੇ ਹੋ ਜਾਊਗਾ ਪਿਆਰ ਮੁਹੱਬਤ ਵਾਲਾ ਕੰਮ, ਕੋਈ ਗੱਲ ਨਹੀਂ, ਕੋਈ ਫੋਨ ਜ਼ਰੂਰ ਲਾਵੇ। ਵੱਛੀ ਕੰਪੈਕਟ ਜੇ ਬਹਾਨੇ ਦੀ ਆ ਵੀ ਕੋਈ ਆਰਡਰ
ਠੀਕ ਹੈ। ਹਾਂ,
ਅਜੇ ਨਾ ਨਵਾਂ ਥਾਂ ਕਰ ਰਿਹਾ ਡੰਗਰ ਆ ਕੇ ਵੀ ਕੱਲ ਆਪਣੇ ਕੋਲ ਆਈ ਹੈ ਜੀ।
ਬਿਲਕੁਲ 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 ਜੀ,
ਉਦਾਂ ਵਿਖਾ ਦੂੰ ਨਾੜਾ ਨੂੜਾ ਚੱਡੇ ਦੇ।
ਬਿਲਕੁਲ। ਆਹ ਦੇਖੋ ਦੋਸਤੋ, ਠੀਕ ਹੈ, ਬੇਨ ਬੂਨ ਦੇਖੋ ਤੇ ਲੰਬਾਈ ਥਣ ਦੀ ਵੇਖੋ ਦੋਸਤੋ।
ਗੁਲਾਬੀ ਥਾਣਾ ਵੀਰ ਜੀ।
ਕਈ ਵਾਰ ਹੁੰਦਾ ਮੋਸਟਲੀ ਘਰੇ ਸੌਦਾ ਕਰਨਾ ਦੋਸਤੋ ਕਿਸੇ ਵੀਰ ਨੇ ਆਨਲਾਈਨ, ਉਹ ਤੁਸੀਂ ਕਰ ਸਕਦੇ ਹੋ, ਬਟ ਥਣ ਥੁਣ ਜਿਹੜਾ ਪੂਰਾ ਮੁੱਠੀ ਵਾਲਾ ਹੱਥੀ ਚਬਾਈ ਵਾਲਾ ਥਣ ਆ, ਠੀਕ ਆ। ਮਗਰ ਬੱਚਾ ਵੀ ਬਹੁਤ ਸਟੈਂਡਰਡ ਦਾ ਹੈ। ਤੇ 55 ਕੀਤਾ ਜੀ, ਵਿੱਚੋਂ ਮਾਨਤਨ ਹੋ ਜੂ ਹੈ ਜੀ।
ਹਾਂਜੀ ਹਾਂਜੀ, 55 ਵੱਛੀ ਦੇ ਦਾਂਗੇ ਜੀ, ਹੋ ਜਾਊਗਾ ਵੀਰ ਜੀ, ਕੋਈ ਗੱਲ ਨਹੀਂ।
ਠੀਕ ਆ। ਤੇ ਜਿੰਦੇ ਭਾ ਅਗਲੀ ਬੈਠ ਕਰੀਏ।
ਇਹ ਵੀਰ ਜੀ ਤੀਜਾ ਸੂਆ ਸੂਗੀ।
ਸੂਣਾ ਅਜੇ ਨੇ?
ਹਾਂਜੀ, ਇਹਨੇ ਸੂਣਾ ਜੇ ਤੇ ਅਜੇ ਕੋਈ 5 ਕੁ ਦਿਨ ਦੀ ਕੱਚੀ ਆ।
ਅੱਛਾ, 5 ਕੁ ਦਿਨ ਦਾ ਜਿਹੜਾ ਦੋਸਤੋ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ।
ਹਾਂਜੀ ਹਾਂਜੀ। ਥਣ ਥੁਣ ਵੀਰ ਜੀ ਬਹੁਤ ਵਧੀਆ ਸੰਧੂ ਸਾਹਿਬ।
ਥਣ ਥੁਣ ਤਾਂ ਮੱਝਾਂ ਵਾਲਾ ਆਪਾਂ ਕਹਿੰਦੇ ਇਹਨੂੰ, ਹਨਾ। ਆਹ ਦੇਖੋ ਜੀ, ਠੀਕ ਹੈ, ਮੱਝਾਂ ਵਾਲਾ ਥਣ ਜਿਵੇਂ ਦੋਸਤੋ, ਲੰਬਾਈ ਲੰਬੂਈ ਪੂਰੀ ਆ, ਠੀਕ ਆ।
ਥਣ ਥੁਣ ਬਹੁਤ ਵਧੀਆ।
ਤੇ ਬੇਧੜਕ ਤੁਸੀਂ ਜਿਹੜੀ ਆ ਇਹਦੀ ਵੀ ਖਰੀਦ ਕਰ ਸਕਦੇ ਹੋ। ਤੇ ਆਹ ਬੈਕ ਸਾਈਡ ਤੋਂ ਵੇਖੋ, ਲੇਵਾ ਲੂਆ ਤੁਸੀਂ ਪੂਰਾ, ਢਿੱਲ ਢੁੱਲ ਹਜੇ ਹੈਗੀ ਆ।
ਇਹ ਕੱਚੀ ਕੁੱਚੀ ਜੀ ਹੈ। ਹਾਂਜੀ
5-4 ਕੁ ਦਿਨ ਹੀ ਲਊਗੀ, ਹਨਾ।
ਹਾਂਜੀ ਹਾਂਜੀ, ਇੰਨੇ ਕੁ ਲੈ ਲਈ।
ਆਹ ਵੇਖੋ ਦੋਸਤੋ ਬੈਕ ਸਾਈਡ ਤੋਂ ਥਣ ਥੁਣ ਦੀ ਕੁਆਲਿਟੀ ਚੰਗੀ ਖਾਸੀ ਆ, ਸੋਹਣਾ ਥਣ ਆ ਤੇ ਤੀਜਾ ਸੂਆ ਸੋਹਣਾ।
ਹਾਂਜੀ ਹਾਂਜੀ।
ਤੇ ਜਿੰਦੇ ਵੀਰਾਂ ਦਾ ਲੈਣ ਦੇਣ?
ਇਹ ਆਪਾਂ ਵੀਰ ਜੀ ਜਿਹੜਾ ਜੱਸ ਨੂੰ 48,000 ਦੀ ਦੇ ਦਾਂਗੇ।
48 ਦੀ।
ਹਾਂਜੀ, ਉਹ ਚੋਂ ਛੋਟ ਛੱਪਾ ਹੋ ਜਾਊਗਾ।
ਠੀਕ ਹੈ ਭਰਾ।
ਹਾਂਜੀ।
ਹਵਾਨਾ ਹੁਣਾ ਹਜੇ ਪੂਰਾ।
ਅਜੇ ਬਣਾਉਣਾ ਵਾ ਵੀਰ ਜੀ, ਅਜੇ ਦਿਨ ਲਾ ਜੂਗੀ 4-5 ਦਿਨ, ਪਰ ਬਣੋ ਅੱਜ ਬੜੀ।
ਹਾਂ,
ਆਹ ਵੇਖੋ ਢਿੱਲਾਂ ਢੁੱਲਾਂ ਬੜੀਆਂ ਅਜੇ ਵੱਛੀ ਦੀ ਤੇ। ਹਾਂ,
ਬਿਲਕੁਲ ਬਿਲਕੁਲ।
ਦੁੱਧ ਦੀ ਕਪੈਸਿਟੀ 25 ਕੁ ਲੀਟਰ ਦੀ ਆਂਦੇ ਵੀ ਦਿੰਦੀ।
25 ਦੂਜੇ ਸੂਬੇ ਦੇ ਦੌਰਾਨ।
ਹਾਂਜੀ ਹਾਂਜੀ
ਠੀਕ ਹੈ ਜੀ। ਚਲੋ ਵੈੜ ਐਡਾ ਦੇਣਾ ਵੀ ਚਾਹੀਦਾ, ਵੈੜ ਵੀ ਵੱਡੀ ਹੈ ਜੀ, ਵੈੜ ਵੱਡੀ ਆ, ਲੇਵਾ ਲੂਵਾ ਵੱਡਾ ਬਣਾਉਣਾ ਇਹਨੇ।
ਹਾਂਜੀ ਹਾਂਜੀ ਵੀਰ ਜੀ, ਥਣ ਭਾਂਡਾ ਬਹੁਤ। ਹਾਂਜੀ,
ਆ ਲਓ ਜੀ, ਆਹ ਕਰੋ ਚੈੱਕ ਜੀ। ਬਾਕੀ ਥਣ ਜਿਹੜਾ ਦੋਸਤੋ ਬਹੁਤ ਕਮਾਲ ਦਾ ਹੈ, ਥਣ ਲੰਬਾਈ ਦੇ ਵਿੱਚ ਵੀ ਪੂਰਾ, ਠੀਕ ਹੈ ਜੀ। ਤੇ ਹਵਾਨਾ ਚੱਡੇ ਦੀ ਜੇਕਰ ਗੱਲ ਕਰ ਲਈਏ ਤੇ ਦਿਨ 4-5 ਵੀ ਲੈ ਗਈ ਤੇ ਪੂਰਾ ਹਜੇ ਹੋਰ ਹਵਾਨਾ ਬਣਾ ਲੂਗੀ। ਠੀਕ ਹੈ ਜੀ, ਤੋਰ ਲਈਏ ਜੀ। ਸੋ ਵਹਿੜਾਂ ਦੋਸਤੋ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਵੀ 4-5 ਨਗ ਅੱਜ ਮੌਜੂਦ ਆ। ਚਾਰੇ ਪੰਜਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਸਿਲੈਕਟ ਲੱਗੂਗਾ, ਜਿਹੜਾ ਵੀ ਚੰਗਾ ਲੱਗੂਗਾ ਨਗ, ਉਹ ਤੁਸੀਂ ਖਰੀਦ ਸਕਦੇ ਜੇ। ਤੇ ਜਿੰਦੇ ਵੀਰੇ ਦਾ ਮੁੱਲ ਦੱਸਤਾ ਸੀਗਾ?
ਹਾਂਜੀ ਹਾਂਜੀ।
ਕਿੰਨਾ ਕਹਿਤਾ ਸੀਗਾ ਜੀ?
ਇਹ ਆਪਾਂ ਦੇ ਦਾਂਗੇ 48,000 ਹੀ ਕਿਹਾ।
48,000?
ਹਾਂਜੀ।
ਠੀਕ ਹੈ ਜੀ, 48,000 ਭਰਾਵੋ ਵੱਡੀ ਵਹਿੜ ਆ, ਠੀਕ ਆ।
ਹਾਂਜੀ।
48,000 ਮੁੱਲ ਆ ਤੇ ਦੁੱਧ ਤੁਸੀਂ ਖੁੱਲਾ ਡੁੱਲਾ ਵੀਰ ਦਾ ਵੀ 25 ਲੀਟਰ ਆ, ਪਰ 20 ਤੋਂ ਪਲੱਸ ਜਿੰਨਾ ਮਰਜ਼ੀ ਤੁਸੀਂ ਚਵਾ ਸਕਦੇ ਜੀ। ਇੱਕ ਹੋਰ ਬਿਲਕੁਲ ਕ੍ਰੋਸ 'ਚ ਹੀ ਹੈਗੀ ਨਾ ਜੀ?
ਹਾਂਜੀ ਹਾਂਜੀ। ਐ ਸ਼ਹਿਰ ਜੀ ਵਾਲਾ ਕੰਮ ਆ ਗਿਆ।
ਕ੍ਰੋਸ ਅੱਗ ਦੇ ਵਿੱਚ ਐਰ ਸ਼ਹਿਰ ਕ੍ਰੋਸ ਹੈਗੀ ਹੈ।
ਹਾਂਜੀ।
ਠੀਕ ਹੈ ਜੀ, ਤੇ ਕੀ ਇਹਦਾ ਹੈਗੀ ਡਿਟੇਲ ਜੀ?
ਇਹ ਵੀ ਜੀ 6.5 ਮਹੀਨੇ ਦੀ ਗੱਭਣ ਹੈ।
ਕਿੰਨੇ ਮਹੀਨੇ ਦੇ ਗੱਭਣ ਜੀ?
6.5 ਮਹੀਨੇ ਦੀ। ਹਾਂਜੀ, ਦੁੱਧ 5 ਕਿਲੋ ਹੈਗਾ ਜੀ।
6.5 ਮਹੀਨੇ ਦੀ ਗੱਭਣ। ਦੁੱਧ 5 ਕਿਲੋ ਹੈ ਜੀ।
ਹਾਂਜੀ।
ਠੀਕ ਹੈ ਜੀ, ਤੋਕੜ ਗੱਭਣ ਆ ਜੀ।
ਹਾਂਜੀ ਹਾਂਜੀ।
5.5 ਛੇਆਂ ਦੀ ਗੱਭਣ ਆ ਤੇ ਦੁੱਧ ਹੁਣ ਹਾਜ਼ਰ ਕਿੰਨਾ?
ਹਾਜ਼ਰ ਦੁੱਧ 5 ਕਿਲੋ ਆ, 6.5 ਮਹੀਨੇ ਦੀ ਗੱਭਣ ਹੈ ਜੀ। ਚੈੱਕ, ਹਾਂਜੀ, ਚੈੱਕ ਪਾਸ ਆ।
6.5 ਦੀ। ਠੀਕ ਆ ਜੀ, ਚੈੱਕ ਪਾਸ ਆ ਦੋਸਤੋ, 6.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੇ 5 ਕਿਲੋ ਹਾਜ਼ਰ ਦੁੱਧ ਆ ਤੇ ਦੋਨੋਂ ਟਾਈਮ ਮਿਲਦੀ ਆ?
ਇਹ ਹਾਂਜੀ ਹਾਂਜੀ ਵੀਰ ਜੀ, ਦੋਵੇਂ ਟਾਈਮ ਮਿਲਦੀ, ਦੋਵੇਂ ਟਾਈਮ ਮਿਲਦੀ।
ਦੋਵੇਂ ਟਾਈਮ ਮਿਲਦੀ ਹੈ। ਤੇ ਥਣਾ ਥੁਣਾ ਦੀ ਵਿੱਚ ਪੂਰੀ ਚਵਾਈ ਚੰਗੀ ਹੈ ਨਾ ਜੀ?
ਬਹੁਤ ਸਾਫ਼ ਹੈ ਜੀ, ਬਹੁਤ ਸਾਫ਼ ਹੈ।
ਲਓ ਜੀ, ਬਰਾਬਰੂ ਪੂਰਾ ਨਾ ਥਣਾ ਦਾ ਜੀ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਸੰਧੂ ਸਾਹਿਬ।
ਤੇ ਜਿੰਦੇ ਬਾਈ ਇਹਦਾ ਮੁੱਲ ਫਿਰ ਲੈਣ ਦੇਣ?
ਇਹ ਆਪਾਂ 23,000 ਦੀ ਦੇ ਦਾਂਗੇ।
23,000 ਦੀ। ਠੀਕ ਆ ਜੀ। ਤੋਕੜ ਗੱਭਣਾ ਦੋਸਤੋ, ਜਿਹੜੇ ਵੀਰ ਅੱਗੇ ਲੱਭ ਰਹੇ ਹੋ ਤੁਸੀਂ, ਬਹੁਤ ਵੀਰਾਂ ਦੇ ਫੋਨ ਆਉਂਦੇ ਆ ਤੋਕੜ ਗੱਭਣ ਪਸ਼ੂ ਖਰੀਦਣਾ, ਉਹਨਾਂ ਲਈ ਖਾਸ ਤੌਰ ਤੇ ਆ।
ਮਿਲਕ ਪੈਪ ਵਿਖਾ ਦਿਓ ਮਾੜੀ।
ਠੀਕ ਆ। ਆ ਜਿੰਦਾ ਵੀਰ ਕਹਿੰਦਾ ਵੀ ਇੱਥੇ ਮਿਲਕ ਪਾਈਪ ਵਿਖਾਈਏ।
ਇੱਥੋਂ ਆਹ ਵੇਖੋ ਕੀ ਬਣਿਆ।
ਆ ਪੂਰੀ ਵਿੰਗੀ ਟੇਢੀ ਆ ਦੋਸਤੋ, ਜਿੰਨੀ ਆਪਾਂ ਕਹਿ ਦਿੰਦੇ ਨਾ ਵੀ ਵਿੰਗ ਟੇਢ ਜ਼ਿਆਦੀ ਹੁੰਦੀ ਆ ਮਿਲਕ ਵੇਨ ਦੇ ਵਿੱਚ, ਦੁੱਧ ਪਸ਼ੂ ਓਨਾ ਜ਼ਿਆਦਾ ਦਿੰਦਾ।
ਹਾਂਜੀ ਹਾਂਜੀ।
ਤੇ ਪਰ ਹੁਣ ਫਿਲਹਾਲ 5 ਲੀਟਰ ਬਿਲਕੁਲ ਦੋਵਾਂ ਟਾਈਮ ਦੀ ਚੁਆਈ ਤੁਸੀਂ ਕਰ ਸਕਦੇ ਜੀ, ਠੀਕ ਆ।
17-18 ਕਿਲੋ ਦੁੱਧ ਘਰ ਵਾਲਿਆਂ ਦੇ ਦਿੰਦੀ ਆ ਜਿੱਥੋਂ ਆਪਾਂ ਲਈ।
ਅੱਗੇ ਘੱਟੋ ਘੱਟ ਵੀ ਗਾਂ ਹੋਵੇਗੀ ਤੀਜੇ ਜਾਂ ਚੌਥੇ ਸੂਬੇ ਸੂਗੀ।
ਇਹ ਹਾਂਜੀ, ਤੀਜੇ ਸੂਏ ਆਂਦੇ ਆ।
ਠੀਕ ਆ, ਠੀਕ ਆ ਜੀ, ਦਿਖਾ ਦਈਏ ਵੀ ਜੀ।
ਆਹ ਵੇਖੋ ਜੀ, ਠੀਕ ਆ। ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਤੋਕੜ ਗੱਭਣ ਆ। ਉਹਨਾਂ ਵੀਰਾਂ ਲਈ ਆ ਵੀ ਜਿਹੜੇ ਵੀਰ ਖਾਸ ਤੌਰ ਤੇ ਕਾਫੀ ਫੋਨ ਲਾਉਂਦੇ ਹੋ ਤੁਸੀਂ ਵੀ ਤੋਕੜ ਗੱਭਣ ਵਹਿੜ ਚਾਹੀਦੀ ਆ, ਨਾਲ ਦੁੱਧ ਵੀ ਹੈਗਾ ਦੋਸਤੋ ਤੇ ਨਾਲ ਬਿਲਕੁਲ ਨੇੜ ਜਿਹਾ 6.5 ਮਹੀਨੇ 2.5 ਮਹੀਨੇ ਦਾ ਟਾਈਮ ਰਹਿ ਗਿਆ ਜਿਹੜਾ ਕਿ ਸੂਣ ਦੇ ਵਿੱਚ, ਕਿਉਂਕਿ 9 ਮਹੀਨੇ ਤੱਕ ਜਿਹੜਾ ਪਸ਼ੂ ਆ ਉਹ ਬਿਲਕੁਲ ਸੂ ਪਊਗਾ, ਠੀਕ ਹੈ। ਨੇੜਾ ਤੇੜਾ ਹੋ ਜਾਂਦਾ ਪਸ਼ੂ ਸੂਣ ਦਾ ਤੇ 2.5 ਮਹੀਨੇ ਦਾ ਸਮਾਂ ਪਿਆ ਜੇ ਸੂਣ ਦੇ ਵਿੱਚ। ਆਹ ਵੇਖੋ, ਆਹ ਦੇਖੋ ਜੀ, ਠੀਕ ਆ। ਬਾਕੀ ਦੋ ਪਾਸੇ ਜਿਹੜੀ ਮਿਲਕ ਵੇਨ ਆ ਕਾਫੀ ਮੋਟੀ ਆ ਤੇ ਬਿਲਕੁਲ ਸੱਜਰ ਤਾਂ ਆਪਾਂ ਕਹਿ ਸਕਦੇ ਹਾਂ ਦੋਸਤੋ, ਚੰਗੇ ਦੁੱਧ ਚੱਲੀ ਹੋਊਗੀ। ਫਿਲਹਾਲ ਹੁਣ ਤੋਕੜ ਆ। ਠੀਕ ਆ ਜਿੰਦੇ ਬਾਈ, ਕਿੰਨਾ ਕੁ ਫਿਰ ਲੈਣ ਦੇਣ ਦਾ ਤੋਕੜ ਗੱਭਣ ਵੈੜ ਦਾ?
ਇਹ ਆਪਾਂ 23,000 ਚੋਂ ਕਰ ਦਾਂਗੇ ਮਾਨ।
ਹਾਂਜੀ, 23,000 ਚੋਂ।
23,000 ਚੋਂ ਮਾਨ ਤਾਨ ਕਰ ਦਾਂਗੇ।
ਠੀਕ ਆ ਵੀਰ, ਠੀਕ ਆ।
ਹਾਂਜੀ ਹਾਂਜੀ।
23,000 ਦੇ ਵਿੱਚੋਂ ਮਾਨਤਾਨ ਭਰਾਵੋ ਹੋ ਜਾਊਗਾ, ਠੀਕ ਆ। ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ, 23,000 ਦੇ ਵਿੱਚੋਂ ਮਾਨਤਾਨ। ਤੇ ਇਹੋ ਅੱਜ ਪਸ਼ੂ ਸੀ ਆਪਣੇ ਕੋਲ ਜੀ?
ਹਾਂਜੀ ਹਾਂਜੀ।
ਠੀਕ ਆ। ਆਹ ਚਾਰ ਵਹਿੜਾਂ ਜਿਹੜੀਆਂ ਦੋਸਤੋ ਤੁਹਾਨੂੰ ਦਿਖਾਤੀਆਂ ਨੇ, ਤਿੰਨ ਤਾਂ ਬਿਲਕੁਲ ਨੇੜ ਤੇ ਬਿਲਕੁਲ ਜਿਹੜੀਆਂ ਦੋਸਤੋ ਸੱਜਰ ਸੂਈਆਂ ਸੀਗੀਆਂ, ਠੀਕ ਆ। ਤੇ ਇੱਕ ਵਹਿੜ ਜਿਹੜੀ ਤੋਕੜ ਗੱਭਣ ਦਿਖਾਤੀ ਆ। ਪਸ਼ੂ ਹਰ ਵਾਰ ਦੀ ਤਰ੍ਹਾਂ ਦੋਸਤੋ ਚੰਗੇ ਆ, ਭਾਅ ਜਿਹੜਾ ਵਾਜਬ ਆ, ਬਾਕੀ ਆਪਣਾ ਮਾਨਤਾਨ ਆ, ਕਿੱਥੋਂ ਕੁ ਤੱਕ ਤੁਸੀਂ ਲੈ ਦੇ ਕਰਨਾ, ਤਾਲਮੇਲ ਬਿਠਾ ਸਕਦੇ ਹੋ ਤੁਸੀਂ ਫੋਨ ਕਾਲ ਕਰਕੇ। ਵਿੱਚੋਂ ਛੋਟ ਛੱਪਾ ਜਿਹੜਾ ਉਹ ਮੌਕੇ ਤੇ ਹੁੰਦਾ ਦੋਸਤੋ, ਜਿਹੜੀ ਵੈੜ ਪਸੰਦ ਆਊਗੀ ਉੱਪਰ ਹੇਠਾਂ ਹੋ ਜਾਊਗਾ, ਜਿੰਨਾ ਵੀ ਹੋ ਸਕਦਾ ਆ ਉਹ ਮੌਕੇ ਤੇ ਆ। ਨੰਬਰ ਆਪਾਂ ਲੈ ਲੈਨੇ ਵੀਰ ਜਿੰਦੇ ਬਾਈ ਦੇ। ਜਿੰਦੇ ਬਾਈ ਨੰਬਰ?
ਨੰਬਰ ਵੀਰ ਜੀ ਮੇਰਾ ਹੈ 9914439494। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਪੈਂਦਾ ਵੀਰ ਜੀ।
ਠੀਕ ਆ ਜੀ, ਓਕੇ ਭਰਾ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਹਾਂਜੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।